ਵਾਰਡ ਨੰਬਰ 85 ਤੋਂ ਉਮੀਦਵਾਰ ਨਿਤਾਸ਼ਾ ਗਿੱਲ ਅਤੇ ਕਮਲ ਕੁਮਾਰ ਸਮਾਜ ਸੇਵਕ ਨੂੰ ਵੋਟਾਂ ਵਿੱਚ ਪਿੰਡ ਮਾਲਾ ਦੇ ਲੋਕਾਂ ਦਾ ਮਿਲ ਰਿਹਾ ਪੂਰਾ ਸਹਿਯੋਗ ਅਤੇ ਉੱਥੇ ਹੀ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਹੋਏ ਪਿੰਡ ਵਾਲਿਆਂ ਨੇ ਦੱਸਿਆ ਕਿ ਅਸੀਂ ਕਈ ਸਾਲਾਂ ਤੋਂ ਲੀਡਰਾਂ ਨੂੰ ਜਿਤਾਉਂਦੇ ਆਏ ਹਾਂ, ਪਰ ਜਿੱਤਣ ਤੋਂ ਬਾਅਦ ਕਦੀ ਵੀ ਉਹਨਾਂ ਨੇ ਸਾਨੂੰ ਕੋਈ ਸ਼ਕਲ ਨਹੀਂ ਵਿਖਾਈ, ਪਰ ਕਮਲ ਕੁਮਾਰ ਸਮਾਜ ਸੇਵਕ ਵੱਲੋਂ ਸਾਨੂੰ ਜ਼ਰੂਰਤ ਪੈਣ ਤੇ ਸਾਡਾ ਕੋਈ ਵੀ ਕੰਮ ਨਹੀਂ ਰੁਕਣ ਦਿੰਦੇ। ਅੰਮ੍ਰਿਤਸਰ ਤੋਂ ਸੁਖਦੇਵ ਮੋਨੂ ਦੀ ਖਾਸ ਰਿਪੋਰਟ।
ਨਹੀਂ ਨਹੀਂ, ਨਾਮ ਬੋਲ ਕੇ ਵਾਰਡ ਨੰਬਰ।
ਵਾਰਡ ਨੰਬਰ 85 ਹੈ ਜੀ।
ਹਾਂਜੀ।
ਵਾਰਡ ਨੰਬਰ 85 ਦੇ ਵਿੱਚ ਆਜ਼ਾਦ ਉਮੀਦਵਾਰ ਦੀ ਇਲੈਕਸ਼ਨ ਲੜ ਰਹੇ ਮੈਡਮ। ਇਹ ਪੂਰਾ ਮਾਲਾ ਪਿੰਡ ਇਲੈਕਸ਼ਨ ਲੜ ਰਿਹਾ ਜੀ। ਇਹ ਮੈਡਮ ਕੌਂਸਲਰ ਨਹੀਂ ਬਣਨ ਜਾ ਰਹੀ। ਇਤਿਹਾਸ 'ਚ ਪਹਿਲੀ ਵਾਰੀ ਹੋਊਗਾ ਕਿ ਵਾਰਡ ਨੰਬਰ 85 ਸਾਰੀ ਕੌਂਸਲਰ, ਇਹ ਵਾਰਡ ਦਾ ਕੌਂਸਲਰ ਲੜਨ ਜਾ ਰਹੇ ਆ। ਮੈਡਮ ਕੋ ਪਰਸਨਲ ਕੌਂਸਲਰ ਨਹੀਂ ਲੜਨ ਜਾ ਰਹੀ।
ਕੀ ਕੀ ਏਜੰਡੇ ਲੈ ਕੇ ਤੁਰੇ ਜੀ?
ਭਾਜੀ, ਤੁਸੀਂ ਮੁੱਦੇ ਪੁੱਛੋ, ਮੁੱਦੇ ਬਹੁਤ ਨੇ, ਬਹੁਤ ਡੂੰਘਾਈ ਦੀਆਂ ਗੱਲਾਂ ਜੀ। ਗੱਲ ਕਰ ਲਓ, ਪਲੱਸ 2 ਤੱਕ ਸਕੂਲ ਨੇ 1947 ਵਿੱਚ ਆਜ਼ਾਦ ਹੋਇਆ ਸੀ ਇਹ ਦੇਸ਼ ਆਪਣਾ, ਤੇ ਅੱਜ ਵੀ ਉਸ ਸਕੂਲ 10ਵੀਂ ਤੱਕ ਆ। ਬੱਚੇ ਅੱਜ ਵੀ ਟਾਟਾਂ ਦੇ ਭੁੰਜੇ ਬੈਠਦੇ ਆ, ਤੇ ਜਿਹੜੇ ਅਮੀਰਾਂ ਦੇ ਬੱਚੇ ਉਹ ਕਿੱਥੇ ਬੈਠਦੇ ਤੁਸੀਂ ਤੁਹਾਨੂੰ ਪਤਾ ਕਿੱਥੇ ਬੈਠਦੇ? ਵਧੀਆ ਸਕੂਲਾਂ, ਚੰਗਿਆਂ ਸਕੂਲਾਂ 'ਚ। ਅੱਜ ਤੱਕ ਸਾਡੇ ਅੱਜ ਵੀ ਗਰੀਬ ਸਾਰੀ ਜਾਤੀ ਵਰਗ, ਜਿੰਨੇ ਜਿੰਨੇ ਗਰੀਬ ਆਪਣੇ ਬੱਚੇ ਪੜ੍ਹ ਰਹੇ, ਜਿੰਨੀਆਂ ਵੀ ਜਾਤੀਆਂ, ਉਹ ਭੁੰਜੇ ਬਹਿੰਦੇ ਨੇ, ਚਿੱਕੜ ਚੋਂ ਲੰਘ ਕੇ ਜਾਂਦੇ ਸਕੂਲ। 0/0 ਸਕੂਲ ਦੀ ਡਿਵੈਲਪਮੈਂਟ ਆ। ਸ਼ੁਰੂ ਤੋਂ ਕਰਾਇਆ ਜਾਏਗਾ ਔਰ ਉਹ ਸਕੂਲ ਦੀ ਜਿਹੜੀ ਮੁਰੰਮਤ ਆ, ਉਹ ਵੀ ਕਰਵਾਈ ਜਾਏਗੀ। ਤੇ ਗਲੀਆਂ ਨਾਲੀਆਂ ਬਹੁਤ ਬੁਰਾ ਹਾਲ ਆ, ਬਹੁਤ ਬੁਰਾ। ਮੈਂ ਸਾਰੇ ਵੀਰਾਂ ਨੂੰ ਬੇਨਤੀ ਕਰਦਾ, ਜਿਹੜੇ ਵੀ ਵੀਰ ਕੌਂਸਲਰ ਬਣਨ 85 ਤੇ ਆਪਣੀ ਆਪਣੀ ਵਾਰਡ ਦੀ ਸੇਵਾ ਨਿਭਾਓ ਜੀ।
ਕਮਲ ਭਾਈ ਦੀ ਸੋਚ ਤੇ, ਕਮਲ ਭਾਈ ਦੀ ਸੋਚ ਤੇ, ਕਮਲ ਭਾਈ ਦੀ ਸੋਚ ਤੇ।